ਕਿਹਨੇ ਭਜਵਾਈ ਹੈ?
ਭਜਵਾਈ ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸ਼ਰੇਆਮ ਹੀ 900 ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਉਹਨਾਂ ਦਾ। ਕਿੱਥੇ ਕਢਾਈ, ਕਿੱਥੇ?
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ। ਇਹਨਾਂ ਨੇ ਜਿਹੜੇ ਬੰਦੇ ਭੇਜੇ, ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ ਆ।
ਅੱਛਾ।
ਨੇ ਟਿਕਾਣਾ ਬਟਾਲਾ ਬਾਈਪਾਸ ਦੱਸਿਆ ਸੀ, ਕਿੱਥੇ ਲੈ ਕੇ ਜਾਣੀ ਹੈ?
ਦੱਸਿਆ ਗਾੜੀ ਦਾ ਮੈਨੂੰ ਪਤਾ ਜੋ ਹੁੰਦਾ ਤੇ ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ
ਕਿੱਥੇ? ਉਹ ਪੁਲਿਸ ਨੂੰ ਹੀ ਦਵਾਂਗੇ।
ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਮੇਰੀ ਗੱਲ ਸੁਣੋ, ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ।
ਜਿਹੜੀ ਹਲਕਾ ਡੇਰਾ ਬਾਬਾ ਨਾਨਕ ਤੋਂ ਦੇਖਣ ਨੂੰ ਮਿਲੀ, ਜਿੱਥੇ ਸ਼ਰਾਬ ਦੇ ਨਾਲ ਭਰਿਆ ਹੋਇਆ ਟਰੱਕ ਕਾਬੂ ਕੀਤਾ ਗਿਆ। ਦੱਸਦੇ ਕਿ ਟਰੱਕ ਡਰਾਈਵਰ ਤੋਂ ਕੁਝ ਨੌਜਵਾਨਾਂ ਦੇ ਵੱਲੋਂ ਪੁੱਛਿਆ ਜਾ ਰਿਹਾ ਕਿ ਟਰੱਕ ਕਿਸ ਨੇ ਭੇਜਿਆ, ਤਾਂ ਡਰਾਈਵਰ ਕਿਤੇ ਨਾ ਕਿਤੇ ਇਹ ਕਹਿੰਦਾ ਜ਼ਰੂਰ ਦਿਖਾਈ ਦੇ ਰਿਹਾ ਕਿ ਇਹ ਜਿਹੜਾ ਟਰੱਕ ਆ ਕਿਸੇ ਮੰਤਰੀ ਨੇ ਭੇਜਿਆ। ਹਾਲਾਂਕਿ ਮੰਤਰੀ ਦਾ ਨਾਮ ਹੈ ਜਿਹੜਾ ਉਹ ਕਲੀਅਰ ਨਹੀਂ ਹੋ
ਕਿਹਨੇ ਭਜਵਾਈ ਹੈ?
ਭਜਵਾਈ ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ, ਹਾਂ।
ਇਹਦਾ ਵਿਚਾਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
900 ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਉਹਨਾਂ ਦਾ। ਕਿੱਥੇ ਕਢਾਈ, ਕਿੱਥੇ?
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ। ਇਹਨਾਂ ਨੇ ਜਿਹੜੇ ਬੰਦੇ ਭੇਜੇ, ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ ਆ।
ਅੱਛਾ।
ਨੇ ਟਿਕਾਣਾ ਬਟਾਲਾ ਬਾਈਪਾਸ ਦੱਸਿਆ ਸੀ, ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ ਗਾੜੀ ਦਾ ਮੈਨੂੰ ਪਤਾ ਜੋ ਹੁੰਦਾ ਤੇ ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ
ਕਿੱਥੇ? ਉਹ ਪੁਲਿਸ ਨੂੰ ਹੀ ਦਵਾਂਗੇ।
ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ।
ਆਓ ਯਾਰ, ਸਾਰੇ ਜਣੇ ਆਓ।
ਚਲੋ ਚਲੋ।
ਲਓ ਧੱਕਾ ਇਹਨੂੰ।
ਕੈਂਸਲ।
ਸ਼ਰਾਬ ਬੜੀ ਭਾਰੀ।
ਇਹ 900 ਪੇਟੀ ਜਿਹੜੀ ਸ਼ਰਾਬ ਦੀ ਅਜਨਾਲੇ ਸਾਈਡ ਤੋਂ ਆ ਰਹੀ ਸੀਗੀ। ਆ ਟਰੱਕ ਇੱਕ ਇੱਥੇ ਫੜਿਆ, ਇੱਕ ਫਤਿਹਗੜ੍ਹ ਰੋਡ ਦੂਜੇ ਪਾਸੇ ਫੜਿਆ। ਇਹਨਾਂ 'ਚ ਟੋਟਲ 2000 ਪੇਟੀ ਸੀਗੀ, 2400 ਪੇਟੀ ਮੈਨੂੰ ਲੱਗਦਾ। ਇੱਥੇ ਵੀ ਬੰਦਾ ਫੜਿਆ ਗਿਆ ਹੈ। ਉਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੂੰ ਕਸਟਡੀ ਵੀ ਉਹਨਾਂ ਦੀ ਦੇਤੀ ਹੈ। ਤੇ ਇਹ ਡੇਰਾ ਬਾਬਾ ਨਾਨਕ ਇੱਥੋਂ 1 ਕਿਲੋਮੀਟਰ ਰਹਿ ਜਾਂਦਾ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ। ਤੇ ਇਹ ਕਿਹਦੀ ਅਣਗਹਿਲੀ ਉਹ ਨਹੀਂ ਪਤਾ ਲੱਗਦਾ ਕਿ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ ਤੇ ਉਦਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਵੇਖਣਾ ਚਾਹੀਦਾ ਹੈ। ਇਹਨਾਂ ਦੀ ਇੰਟੈਲੀਜੈਂਸ ਇੰਨੀ ਵੀਕ ਹੈ ਕਿ 2-2000 ਪੇਟੀ ਸ਼ਰਾਬ ਦੀ, ਜਿਨ੍ਹਾਂ ਦਾ ਮੈਨੂੰ ਲੱਗਦਾ ਕੀਮਤ ਕਰੋੜਾਂ 'ਚ ਹੋਣੀ ਹੈ, ਉਹ ਜਾ ਰਹੀਆਂ ਤੇ ਇਹਨਾਂ ਦੇ
ਦੱਸਦੀ ਕਿ ਜਿਮਨੀ ਚੋਣਾਂ ਸਿਰ ਤੇ ਨੇ, 20 ਤਰੀਕ ਨੂੰ ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸ਼ਰਾਬ ਬਰਾਮਦ ਹੋਣਾ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜ੍ਹੇ ਹੋ ਰਹੇ ਨੇ। ਉੱਥੇ ਹੀ ਸ਼ਰਾਬ ਵੀ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ ਦੀ ਆ, ਪਰ ਡਰਾਈਵਰ ਦੇ ਵੱਲੋਂ ਇਸ ਦਾ ਮੰਤਰੀ ਦਾ ਨਾਮ ਜਿਹੜਾ ਕਲੀਅਰ ਨਹੀਂ ਕੀਤਾ ਗਿਆ। ਪਰ ਦੇਖਣਾ ਹੋਵੇਗਾ ਹੁਣ ਇਲੈਕਸ਼ਨ ਕਮਿਸ਼ਨ।